ਸਹੀ ਕਰ ਲੈਂਦੇ।
ਚੈੱਕ ਕਰ ਲੈਂਦੇ ਹਾਂ।
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਪ੍ਰੀਤਮ ਪਰਦੇਸੀ। ਸੋ ਇੱਕ ਸ਼ਹੀਦੀ ਦਿਹਾੜਾ ਆ ਰਿਹਾ ਬਾਬਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ 15 ਤਰੀਕ ਨੂੰ। ਸੋ ਇੱਕ ਗੀਤ ਲੈ ਕੇ ਆ ਰਿਹਾ ਮੈਂ ਧਾਰਮਿਕ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ, ਜਿਹਦਾ ਸੰਗੀਤ ਕੀਤਾ ਹੈ ਜੀ ਸਾਡੇ ਬਹੁਤ ਹੀ ਸੂਝਵਾਨ ਕਲਾ ਆਪਣੇ ਮਿਊਜ਼ਿਕ ਡਾਇਰੈਕਟਰ ਸੁੱਖ ਸੋਹਲ ਜੀ, ਤੇ ਜਿਨ੍ਹਾਂ ਦਾ ਲਿਖਿਆ ਮੈਡਮ ਸੁਰਿੰਦਰ ਕੌਰ ਸਰਾਏ, ਉਹਨਾਂ ਨੇ ਲਿਖਿਆ ਤੇ ਉਹਨਾਂ ਦੀ ਚੈਨਲ ਦੇ ਵਿੱਚ ਇਹ ਆ ਰਿਹਾ। ਅੱਜ ਨੂੰ ਰਿਲੀਜ਼ ਹੋਣਾ ਹੈ ਸ਼ਾਮ ਨੂੰ। ਤੋ ਮੈਨੂੰ ਉਮੀਦ ਹੈ ਵੀ ਤੁਸੀਂ ਬਹੁਤ ਜ਼ਿਆਦਾ ਪਸੰਦ ਕਰੋਗੇ। ਸੋ ਸਾਰਿਆਂ ਨੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਹੈ।
ਬਾਬਾ ਦੀਪ ਸਿੰਘ ਦੇ ਬਾਰੇ ਗੀਤ ਵੀ।
ਜਦੋਂ ਗੱਜਿਆ ਬਾਬਾ ਦੀਪ ਸਿੰਘ, ਕਰਦੇ ਦੁਸ਼ਮਣ ਹਾਹਾਕਾਰ, ਉਹਦਾ ਖੰਡਾ ਚਮਕਦਾ ਵੇਖ ਕੇ ਕੰਬਣ ਲੱਗੇ ਸ਼ਾਹ ਸਵਾਰ। ਮੁਗਲਾਂ ਕਰ ਲਿਆ ਕਬਜ਼ਾ ਸ਼ਹਿਰ ਤੇ, ਨਾਲੇ ਦਿੱਤਾ ਹਰਮੰਦਰ ਢਾਹ। ਬਾਬਾ ਅੜ ਸਿੰਘ ਲੈ ਕੇ ਤੁਰ ਪਿਆ, ਨਾ ਕੀਤੀ ਫੌਜਾਂ ਦੀ ਪਰਵਾਹ। ਜਦੋਂ ਗੱਜਿਆ ਬਾਬਾ ਦੀਪ ਸਿੰਘ, ਇਹ ਗੀਤ ਦੇ ਬੋਲ ਨੇ ਜੀ। ਸੋ ਤੁਸੀਂ ਲਾਜ਼ਮੀ ਇਸ ਨੂੰ ਦੇਖਣਾ YouTube channel ਤੇ, ਸਰਾਏ ਮਿਊਜ਼ਿਕ।
ਇਦੋਂ ਕੋਈ ਪਹਿਲਾਂ
ਪਹਿਲਾਂ ਟੇਪ ਆਈ ਸੀ ਬੰਨ ਸ਼ਗਨਾਂ ਦੇ ਗਾਨੇ, ਜਿਹਦਾ ਸੰਗੀਤ ਸੀ ਅਤੁਲ ਸ਼ਰਮਾ ਜੀ ਦਾ। ਫਿਰ ਉਸ ਤੋਂ ਬਾਅਦ ਇੱਕ ਮੇਰੀ ਆਈ ਟੁਕੜੇ ਮੇਰੀ ਤਸਵੀਰ ਦੇ, ਉਹਦਾ ਸੰਗੀਤ ਵੀ ਆਪਣੇ ਅਤੁਲ ਸ਼ਰਮਾ ਦਾ ਸੀਗਾ। ਫਿਰ ਉਹਨਾਂ ਤੋਂ ਬਾਅਦ ਇੱਕ ਆਈ ਮੇਰੀ ਡਿਊਟ ਲੱਕੀ ਟਾਈਮ, ਜਿਨ੍ਹਾਂ ਦੇ ਵਿੱਚ ਮੈਨੂੰ ਸਾਥ ਦਿੱਤਾ ਮੇਰੇ ਬਾਈ ਮਲਕੀਤ ਬੁੱਟਰ ਜੀ ਨੇ। ਅਸੀਂ ਟਰਾਲਾ ਰਿਲੀਜ਼ ਕੀਤਾ, ਉਹ ਬਹੁਤ ਵਧੀਆ ਚੱਲ ਰਿਹਾ ਹੁਣ ਵੀ। ਇਹ ਬੁੱਟਰ ਪ੍ਰੋਡਕਸ਼ਨ ਤੇ ਚੱਲ ਰਿਹਾ, ਬਹੁਤ ਵਧੀਆ ਗੀਤ ਚੱਲ ਰਿਹਾ, ਡਿਊਟ Song ਹੈ ਜੀ ਉਹ, ਅਮਨ ਸੰਧੂ ਨੇ ਨਾਲ ਗਾਇਆ ਸਾਡੇ।
ਧਾਰਮਿਕ ਹੋਰ ਵੀ ਟਰੈਕ ਆਏ ਨੇ ਤੁਹਾਡੇ?
ਧਾਰਮਿਕ ਮੇਰਾ ਇੱਕ ਪਹਿਲਾਂ ਆਇਆ ਸੀ ਪਿਛਲੇ ਸਾਲ, ਹੋਣ ਵਧਾਈਆਂ ਸੰਗਤੇ ਗੁਰੂ ਨਾਨਕ ਅਵਤਾਰ ਦੀਆਂ, ਸਾਡੇ ਜਸ਼ਨਵੀਰ ਜੀ ਜਿਨ੍ਹਾਂ ਨੇ ਲਿਖਿਆ, ਬਹੁਤ ਵਧੀਆ ਲਿਖਿਆ ਸੀ ਤੇ ਸੰਗੀਤ ਸੀਗਾ ਸੁੱਖ ਸੋਹਲ ਜੀ ਦਾ।
ਨੈਕਸਟ ਪ੍ਰੋਜੈਕਟ ਕੀ ਹੈ ਤੁਹਾਡਾ?
ਨੈਕਸਟ ਹੁਣ ਸਾਡਾ ਹੈਗਾ ਜੀ ਆਜਾ ਨੱਚ ਭਾਬੀਏ ਨੀ, ਅੱਜ ਦਿਓਰ ਤੇਰੇ ਦਾ ਵਿਆਹ, ਦਿਓਰ ਭਰਜਾਈ ਦਾ ਗੀਤ ਹੈ। ਉਹਨੇ ਪੁੱਤਾਂ ਵਾਂਗੂ ਪਾਲਿਆ ਜਵਾਕ ਨੂੰ, ਆਪਣੇ ਦਿਓਰ ਨੂੰ, ਤੇ ਉਹਦਾ ਹੁਣ ਵਿਆਹ ਕਰ ਰਹੀ ਆ ਉਹ। ਸਾਡਾ ਇਹ ਮਤਲਬ ਗੀਤ ਤਿਆਰ ਹੈ ਬਿਲਕੁਲ, ਬਸ ਇਹਦੀ ਅਸੀਂ ਸ਼ੂਟਿੰਗ ਹੀ ਕਰਨੀ ਹੈ। ਗੀਤ ਬਹੁਤ ਵਧੀਆ ਹੈ। ਤੇ ਇੱਕ ਗੀਤ ਜਿਹੜਾ ਮੇਰਾ ਪਹਿਲਾ, ਸਭ ਤੋਂ ਪਹਿਲਾ ਗੀਤ ਸੀ ਜਿਹੜਾ ਮੇਰਾ ਬੰਨ ਸ਼ਗਨਾਂ ਦੇ ਗਾਨੇ ਵਿੱਚ, ਸਾਡੇ ਗੁਰਦਰਸ਼ਨ ਬਰਾੜ ਜੰਡਾਂ ਵਾਲਾ ਜੀ ਜਿਨ੍ਹਾਂ ਦਾ ਲਿਖਿਆ ਸੀਗਾ, ਬਹੁਤ ਵਧੀਆ ਗੀਤ ਸੀਗਾ ਉਹ, ਨੱਚੇ ਮੇਲਣਾਂ ਦੇ ਨਾਲ। ਉਹਨਾਂ ਦੇ ਸਭ ਤੋਂ ਪਹਿਲਾ ਗੀਤ ਮੈਨੂੰ ਇਹੀ ਮਿਲਿਆ ਸੀ ਗਾਉਣ ਨੂੰ, ਤੇ ਟਾਈਟਲ ਜਿਹੜਾ ਰੱਖਿਆ ਗਿਆ ਸੀ ਬੰਨ ਸ਼ਗਨਾਂ ਦੇ ਗਾਨੇ। ਤੇ ਜਿਹੜਾ ਬਰਾੜ ਸਾਹਿਬ ਦਾ ਗੀਤ ਇਹਨਾਂ ਨੇ ਵੀ ਗਾਇਆ ਆਪਣੇ ਸਿੱਧੂ ਮੂਸੇਵਾਲਾ ਜੀ, ਜਿਨ੍ਹਾਂ ਨੂੰ ਪਿੱਛੇ ਜਿਹੇ ਗੀਤ ਆਇਆ ਸੀਗਾ, ਉਹਨਾਂ ਬਹੁਤ ਵਧੀਆ ਗਾਇਆ ਉਹਨਾਂ ਨੇ। ਮਾਣਕ ਸਾਹਿਬ ਤੇ ਸਿੱਧੂ ਮੂਸੇਵਾਲਾ ਦੋਨਾਂ ਨੇ ਗਾਇਆ, ਬਹੁਤ ਵਧੀਆ ਲੱਗਿਆ ਜੀ ਉਹ।